ਇੱਕ ਪਾਸੇ ਤਾਂ ਜਿੱਥੇ ਸਮਾਜ ਸੇਵਾ 'ਚ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਆਪਣਾ ਵਡਮੁੱਲਾ ਯੋਗਦਾਨ ਪਾ ਰਹੀਆਂ ਨੇ, ਉੱਥੇ ਹੀ ਫਗਵਾੜਾ ਵਿੱਚ ਮਹਿਲਾਵਾਂ ਦੀ ਸਭ ਤੋਂ ਵੱਡੀ ਸਮਾਜ ਸੇਵੀ ਸੰਸਥਾ ਡਿਵਾਇਨ ਏਂਜਲਸ ਵੀ ਆਪਣੇ ਸਮਾਜ ਸੇਵਾ ਦੇ ਕੰਮਾਂ ਰਾਹੀਂ ਸਫਲਤਾ ਦਾ ਮੁਕਾਮ ਹਾਸਲ ਕਰ ਚੁੱਕੀ ਹੈ। ਡਿਵਾਇਨ ਏਂਜਲਸ ਵੈਲਫੇਅਰ ਸੁਸਾਇਟੀ ਜਿੱਥੇ ਵੱਖ-ਵੱਖ ਸਮਾਜ ਸੇਵਾ ਦੇ ਕੰਮਾਂ ਰਾਹੀਂ ਜ਼ਰੂਰਤਮੰਦਾਂ ਦੀ ਸਮੇਂ-ਸਮੇਂ ਤੇ ਸੇਵਾ ਕਰਦੀ ਰਹਿੰਦੀ ਹੈ, ਉੱਥੇ ਹੀ ਇਸ ਸੰਸਥਾ ਵੱਲੋਂ ਇੱਕ ਹੋਰ ਨਿਵੇਕਲਾ ਪ੍ਰੋਜੈਕਟ ਕੀਤਾ ਗਿਆ ਹੈ, ਜਿਸ ਵਿੱਚ ਸੰਸਥਾ ਵੱਲੋਂ ਲੁਧਿਆਣਾ ਵਿਖੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਅੰਗਹੀਣਾਂ ਲਈ ਲਗਾਏ ਗਏ ਕੈਂਪ ਵਿੱਚ ਜਾ ਕੇ ਕਈ ਜ਼ਰੂਰਤਮੰਦ ਅੰਗਹੀਣਾਂ ਦੇ ਬਨਾਉਟੀ ਅੰਗ ਲਗਾਏ ਗਏ। ਇਸ ਮੌਕੇ ਸੰਸਥਾ ਦੀ ਪ੍ਰਧਾਨ ਮੈਡਮ ਨਵਿਤਾ ਛਾਬੜਾ ਅਤੇ ਹੋਰਨਾਂ ਮੈਂਬਰਾਂ ਨੇ ਦੱਸਿਆ ਕਿ ਇਹ ਸਾਰੇ ਪ੍ਰੋਜੈਕਟ ਸੁਸਾਇਟੀ ਦੀਆਂ ਮੈਂਬਰਾਂ ਦੇ ਸਹਿਯੋਗ ਨਾਲ ਹੀ ਕੀਤੇ ਜਾਂਦੇ ਨੇ ਤੇ ਭਵਿੱਖ ਵਿੱਚ ਵੀ ਇਹ ਪ੍ਰੋਜੈਕਟ ਇਸੇ ਤਰ੍ਹਾਂ ਹੀ ਜਾਰੀ ਰੱਖੇ ਜਾਣਗੇ। ਉਨ੍ਹਾਂ ਨਾਲ ਹੀ ਕਿਹਾ ਕਿ ਜਿਨ੍ਹਾਂ ਜ਼ਰੂਰਤਮੰਦਾਂ ਦੇ ਉਨ੍ਹਾਂ ਵੱਲੋਂ ਬਨਾਉਟੀ ਅੰਗ ਲਗਾਏ ਗਏ ਹਨ, ਉਸ ਦਾ ਮੁੱਖ ਮਕਸਦ ਇਹੀ ਹੈ ਕਿ ਇਹ ਲੋਕ ਵੀ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਮਿਹਨਤ ਕਰ ਸਕਣ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲ ਸਕਣ। ਉਨ੍ਹਾਂ ਨਾਲ ਹੀ ਹੋਰਨਾਂ ਜ਼ਰੂਰਤਮੰਦ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਅਗਰ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਤਾਂ ਉਹ ਉਹਨਾਂ ਨਾਲ ਜਾਂ ਫਿਰ ਸੰਸਥਾ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦੇ ਨੇ।
ਅੱਜ ਅਸੀਂ ਆਪਣੇ ਪੇਸ਼ੈਂਟ ਨੂੰ ਲੈ ਕੇ, ਇਹਨਾਂ ਦੀ ਲੈਗ ਦੀ ਪ੍ਰੋਬਲਮ ਸੀਗੀ, ਇੱਕ ਸਾਲ ਤੋਂ ਇਹਨਾਂ ਦਾ ਐਕਸੀਡੈਂਟ ਹੋਇਆ ਵਾ ਸੀਗਾ। ਇਹਨਾਂ ਦੀ ਲੱਤ ਹੀ ਕਿਸੇ ਨੇ ਐਕਸੀਡੈਂਟ ਨਾਲ ਮੁੜ ਕੇ ਮਿਲੀ ਨਹੀਂ, ਪਤਾ ਨਹੀਂ ਕਿੱਥੇ ਉਹਨੇ ਫੈਂਕ ਦਿੱਤੀ ਜਾਂ ਸੁੱਟ ਦਿੱਤੀ ਜਾਂ ਕਿੱਥੇ ਚਲੀ ਗਈ। ਵਿਚਾਰੇ ਸਾਲ ਤੋਂ ਬੜੇ ਕ੍ਰਿਟੀਕਲ ਸਟੇਜ 'ਚ ਇਹ ਟਾਈਮ ਪਾਸ ਕਰ ਰਹੇ ਸੀਗੇ। ਅਸੀਂ ਇਹਨਾਂ ਨੂੰ ਫਗਵਾੜੇ ਤੋਂ ਲੈ ਕੇ ਆਏ ਹਾਂ। ਇੱਥੇ ਭਾਰਤੀ ਵਿਕਾਸ ਪਰਿਸ਼ਦ ਵੱਲੋਂ ਆਰਟੀਫੀਸ਼ੀਅਲ ਲਿੰਬਸ ਦਾ ਕੰਮ ਕੀਤਾ ਜਾਂਦਾ ਹੈ। ਇੱਥੇ ਅਸੀਂ ਕਈ ਵਾਰੀ ਅੱਗੇ ਵੀ ਆ ਕੇ ਲੋਕਾਂ ਦੇ ਆਰਟੀਫੀਸ਼ੀਅਲ ਲਿੰਬਸ ਲਗਵਾਉਂਦੇ ਆ, ਕਿਸੇ ਦੀ ਬਾਹਾਂ ਵੀ ਲਗਵਾਉਂਦੇ ਆ, ਕਈਆਂ ਦੀ ਲੱਤਾਂ ਲਗਵਾਉਂਦੇ ਆ। ਅਸੀਂ ਕਈ ਇੱਥੇ ਅੱਗੇ ਵੀ ਪ੍ਰੋਜੈਕਟ ਕਰ ਚੁੱਕੇ ਆ। ਅੱਜ ਅਸੀਂ ਇਹਨਾਂ ਦੀ ਲੈਗ ਲਗਵਾਉਣ ਲਈ ਆਏ ਸੀਗੇ ਤੇ ਅਸੀਂ ਕਹਿੰਦੇ ਆ ਕਿ ਪਰਮਾਤਮਾ ਕਰੇ ਸਾਰਿਆਂ ਨੂੰ ਅੱਛੇ ਕੰਮ ਕਰਨ ਦੀ ਸ਼ਕਤੀ ਮਿਲੇ, ਸਭ ਅੱਗੇ ਆਣ, ਵੱਧ ਚੜ੍ਹ ਕੇ ਸਾਰੇ ਸੇਵਾ ਕਰਨੀ ਚਾਹੀਦੀ ਹੈ ਸਭ ਨੂੰ।
हम लोग आज यहाँ पे लुधियाना भारत विकास परिषद चैरिटेबल ट्रस्ट के उसमें आए हैं और हम लोग यहाँ पे दिव्यांग लोगों के लिए जहाँ पे आर्टिफिशियल इनको फीट्स एंड आर्म्स लगाई जाती है, तो उसके लिए हम कुछ पेशेंट्स की हेल्प करने आए हैं यहाँ पे। तो यहाँ पे आके बहुत ही अच्छा फील हुआ कि हम लोग किसी के काम आ सकते हैं और हमारे सबके सहयोग से कुछ लोगों को हेल्प मिल रही है। तो मैं आप लोगों से सबसे और भी अनुरोध करना चाहूँगी कि आप लोग यहाँ पे आएँ और जुड़ें और ऐसे ही समाज की भलाई के लिए और ऐसे लोगों की मदद के लिए आगे आएँ। धन्यवाद।